ਪਿਛਲੇ ਦਿਨੀਂ ਕਸਬਾ ਖਾਲੜਾ ਵਿਖੇ ਗੋਲੀ ਲੱਗਣ ਕਾਰਨ ਕਤਲ ਹੋਏ ਨੌਜਵਾਨ ਦੇ ਮਾਪਿਆਂ ਨੇ ਘੇਰਿਆ ਪੁਲਿਸ ਥਾਣਾ। ਗੋਲੀ ਚੱਲਣ ਵਾਲੀ ਬੰਦੂਕ ਇੱਕ ਸਿਆਸੀ ਆਗੂ ਦੀ ਹੋਣ ਦੇ ਲਗਾਏ ਦੋਸ਼। ਪੁਲਿਸ ਨੇ ਜਾਂਚ ਜਾਰੀ ਹੋਣ ਦੀ ਗੱਲ ਆਖੀ। GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਸ਼ੌਰਾ ਸਿੰਘ ਪੰਨੂ। ਪਿਛਲੇ ਦਿਨੀਂ ਕਸਬਾ ਖਾਲੜਾ ਵਿਖੇ ਵਿਦੇਸ਼ ਗਏ ਕਿਸੇ ਨੌਜਵਾਨ ਦੀ ਖੁਸ਼ੀ ਵਿੱਚ ਪਰਿਵਾਰ ਵੱਲੋਂ ਰੱਖੀ ਗਈ ਪਾਰਟੀ ਵਿੱਚ ਸ਼ਾਮਲ ਹੋਣ ਆਏ ਖੇਮਕਰਨ ਵਾਸੀ ਨੌਜਵਾਨ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ, ਜਿਸ ਸੰਬੰਧੀ ਖਾਲੜਾ ਪੁਲਿਸ ਨੇ ਚਾਰ ਵਿਅਕਤੀਆਂ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਸੀ। ਇਸੇ ਸਬੰਧ ਵਿੱਚ ਮ੍ਰਿਤਕ ਨੌਜਵਾਨ ਨਿਸ਼ਾਨ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਖਾਲੜਾ ਦਾ ਘਿਰਾਓ ਕੀਤਾ ਗਿਆ ਹੈ। ਉਹਨਾਂ ਦਾ ਦੋਸ਼ ਹੈ ਕਿ ਜਿਸ ਬੰਦੂਕ ਨਾਲ ਨੌਜਵਾਨ ਨਿਸ਼ਾਨ ਸਿੰਘ ਦੀ ਮੌਤ ਹੋਈ ਹੈ, ਉਹ ਬੰਦੂਕ ਇੱਕ ਸਿਆਸੀ ਆਗੂ ਦੀ ਹੈ। ਪਰਿਵਾਰ ਦਾ ਦੋਸ਼ ਹੈ ਕਿ ਸਾਡੇ ਵੱਲੋਂ ਬਿਆਨ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਬੰਦੂਕ ਦੇ ਅਸਲ ਮਾਲਕਾਂ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ GROUND REPORTS TV NEWS INDIA ਵੱਲੋਂ ਧਰਨੇ ਵਿੱਚ ਬੈਠੇ ਗਏ ਪਰਿਵਾਰਕ ਮੈਂਬਰਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ। ਕੀ ਨਾਂ ਜੀ ਆਪਣਾ ਤੇ ਕੀ ਰਿਸ਼ਤਾ ਸੀਗਾ ਆਪਣਾ ਮ੍ਰਿਤਕ ਨੌਜਵਾਨ ਨਿਸ਼ਾਨ ਸਿੰਘ ਦੇ ਨਾਲ?
ਮੇਰਾ ਭਰਾ ਸੀ ਦਿਲਬਾਗ ਸਿੰਘ।
ਹਾਂਜੀ।
ਉਹਦੀ ਮੇਰਾ ਭਰਾ ਭਤੀਜਾ ਜਿਹੜਾ ਹੈ, ਉਹ ਬਾਅਦ ਚ 4 ਮਹੀਨੇ ਹੋਇਆ, ਪਹਿਲਾਂ ਡੈਥ ਹੋ ਗਈ ਬੱਤੀ ਲੱਗਣ ਕਾਰਨ।
ਯਾਨੀ ਕਿ ਨਿਸ਼ਾਨ ਸਿੰਘ ਜਿਹੜੇ ਆ, ਉਹ ਤੁਹਾਡੇ ਭਤੀਜੇ ਸੀ?
ਮੇਰੇ ਭਤੀਜੇ ਸੀ।
ਹਾਂਜੀ।
ਦਿਲਬਾਗ ਸਿੰਘ ਦੇ ਮੁੰਡੇ ਸੀ।
ਹਾਂਜੀ।
ਇਹਨਾਂ ਨੂੰ ਰਾਜਨ ਤੇ ਸਾਜਨ ਦੋਵੇਂ ਲਿਆਏ ਵੀ ਆਪਾਂ ਖਾਲੜੇ ਜਾਣਾ, ਇਹ ਨਹੀਂ ਜਾਂਦਾ। ਇਹ ਫਿਰ ਬੱਬੂ ਤੇ ਅੰਜੂ ਉਹਦੀ ਮਾਂ ਰਾਜਨ ਦੀ, ਇਹ ਆਂਦੀ ਪੁੱਤ ਚਲਿਆ ਜਾ, ਕੋਈ ਨਹੀਂ ਚਲਿਆ ਜਾ, ਨਾਲ ਚਲਿਆ ਜਾ। ਇਹਨਾਂ ਨੇ ਉੱਥੋਂ ਲੈ ਜਾਂਦਾ ਏ। ਇਹਨਾਂ ਨੇ 9:30, ਪੂਰੇ 9 ਵਜੇ ਲਿਆਂਦਾ ਤੇ 10 ਵਜੇ ਮੈਨੂੰ ਉਹਨਾਂ ਨੇ ਫੋਨ ਕਰਤਾ, ਤੇਰਾ ਪੁੱਤ ਮਾਰਤਾ ਹੀ। ਅਸੀਂ ਗੱਡੀਆਂ ਲੈ ਕੇ ਆਏ ਆ, ਇੱਥੋਂ ਮੁੰਡਾ ਬੂਹੇ ਕੋਲ ਚੁੱਕ ਕੇ ਲਗਾਏ ਆ, ਇਹਨੂੰ ਮਾਰ ਕੇ ਉਹ ਚਲੇ ਗਏ ਆ। ਮਾਰਨ ਤੋਂ ਬਾਅਦ ਮੁੜ ਕੇ ਅਸੀਂ ਇਹਨੂੰ ਹਸਪਤਾਲ ਧੱਕੇ ਖਾਂਦੇ ਫਿਰਦੇ ਰਹੇ ਆ, ਪਰ ਪੁੱਤ ਮੇਰਾ ਇਹਨਾਂ ਮੌਕੇ ਤੇ ਮਾਰਤਾ ਹੈ। ਜਦੋਂ ਲੈ ਕੇ ਰਫਲ ਆਏ ਆ, ਰਾਜ ਸਿੰਘ ਪ੍ਰਧਾਨ ਪੱਤੂ, ਉਹਦੀ ਰਫਲ ਦਨਾਲੀ ਆ, ਇਹਨਾਂ ਕੋਲ 3-4 ਮਹੀਨਿਆਂ ਤੋਂ, ਸਾਲਾਂ ਤੋਂ ਇਹਨਾਂ ਦੇ ਕੋਲ ਰਹਿੰਦੀ ਸੀ। ਹਾਂਜੀ, ਜਿਹੜਾ ਰਾਜਨ ਆ ਤੇ ਸਾਜਨ ਮੁੰਡੇ ਆ, ਇਹ ਰਫਲ ਆਖਣ ਡਏ ਆ ਵੀ ਰਾਜ ਪ੍ਰਧਾਨ ਦੀ ਰਫਲ ਆ। ਐਸਐਚਓ ਗੱਲ ਨੂੰ ਟਪਾਉਣ ਦਾ ਮਾਰਾ ਭਾਈ, ਉਹ ਆਂਦਾ ਮੈਂ ਇਹ ਰਫਲ ਨਹੀਂ ਗੀ ਪਾਉਣੀ। ਜੇ ਰਫਲ ਨਹੀਂ ਪਾਉਂਦੀ ਤੇ ਮੁੰਡੇ 6 ਮਹੀਨੇ ਬਰੀ ਹੁੰਦੇ ਆ। ਨਜਾਇਜ਼ ਰਫਲ, ਉਹਨਾਂ ਆਖਣਾ ਨਜਾਇਜ਼, ਜੱਜ ਨੇ ਹਥਿਆਰ ਪਾਇਆ ਤੇ ਬੰਦੇ ਵੀ ਨਜਾਇਜ਼ ਆ।
ਤੇ ਤੁਹਾਡੇ ਬੇਟੇ ਦਾ ਕਤਲ ਕਿਉਂ ਕੀਤਾ ਗਿਆ? ਕੋਈ ਨਾ ਕੋਈ ਕਾਰਨ ਕੀ ਇਹਦੇ ਪਿੱਛੇ ਦੱਸ ਤੁਸੀਂ।
ਕਾਰਨ ਕੀ ਹੈ ਜੀ, ਉਹ ਜੀ ਨਾ ਸਾਡਾ ਇੱਥੇ ਮੇਲਾ ਚੱਲਦਾ ਹੈ, ਮੇਲੇ ਦੇ ਵਿੱਚ ਸਾਡੀ ਪੁਰਾਣੀ ਰਸ਼ਨ ਇਹਨਾਂ ਨੇ ਹੈਗੀ ਸੀ ਤੇ ਪਰ ਮੁੰਡਾ ਸਾਡਾ ਨਿਭੋਲ ਸੀ, ਨਿਭੋਲ ਕਰਕੇ ਨਾਲ ਆ ਗਿਆ ਤੇ ਇਹਨਾਂ ਮਾਰ ਕੇ ਮੈਨੂੰ ਫੋਨ ਕੀਤਾ। ਮੈਨੂੰ ਫੋਨ ਗਿਆ 9, 10 ਵੱਜ ਕੇ 5 ਮਿੰਟਾਂ ਤੇ ਵੀ ਤੇਰਾ ਪੁੱਤ ਮਾਰਤਾ ਹੀ।
ਯਾਨੀ ਕਿਹਨੇ ਕੀਤਾ ਇਹ ਫੋਨ ਤੁਹਾਨੂੰ?
ਮੈਨੂੰ ਰਾਜਨ ਨੇ ਫੋਨ ਕੀਤਾ ਹੈ ਤੇ ਰਫਲ ਵੀ ਉਹਨੇ ਰਾਜ ਪ੍ਰਧਾਨ ਦੀ ਲਗਾਈ ਅਸੀਂ ਤੇ ਸਾਨੂੰ ਪਤਾ ਰਫਲ ਪ੍ਰਧਾਨ ਦੀ ਆ, ਅਸੀਂ ਸਹੁੰ ਖਾਵਾਂਗੇ ਵੀ ਰਫਲ ਉਹਦੀ ਆ।
ਘਰ ਪਾਠ ਧਰਿਆ, ਅਸੀਂ ਧੱਕੇ ਖਾਣ ਦੇ ਸੜਕ ਦੇ ਉੱਤੇ, ਕੋਈ ਮੁੱਲ ਨਹੀਂ। ਮੇਰਾ 24 ਸਾਲ ਦਾ ਪੁੱਤ, ਮੇਰੇ ਛੋਟਾ ਛੋਟਾ ਪੁੱਤ ਨੇ, ਮੈਂ ਸਾਰੀ ਜ਼ਿੰਦਗੀ ਬਰਬਾਦ ਇਸ ਬੱਚੇ ਦੇ ਸਿਰ ਤੇ ਕੀਤੀ ਆ। ਸਾਰੀ ਦੁਨੀਆ ਨੂੰ ਪੁੱਛ ਲਓ, ਮੈਨੂੰ ਕੋਈ ਇਨਸਾਫ ਹੀ ਨਹੀਂ ਮਿਲਣ ਦਈ। ਮੈਂ ਇਸ ਵਕਤ ਧੱਕੇ ਖਾਣ ਦੇ, ਐਸਐਚਓ ਕਿਉਂ ਨਹੀਂ ਬਾਹਰ ਆ ਕੇ ਸੁਣਨ ਦਿਆ? ਕਿੱਥੇ ਬੈਠਾ ਹੈ?
ਐਸਐਚਓ ਅੱਜ ਸ਼ਰਾਬ ਪੀਤੀ ਐਸਐਚਓ ਦੇ
ਉਹਨੂੰ ਕੋਈ ਨੌਲੇਜ ਨਹੀਂ ਹੈਗੀ ਵੀ ਉਹ ਬੱਚੇ ਦੀ ਮਾਂ ਪਿੱਟਣ ਦੀ, ਰੋਣ ਦੀ ਆ।
ਐਸਐਚਓ।
ਮੈਂ ਬਾਹਰ ਆ ਕੇ ਸੁਣਾ, ਉਹਦੀ ਦਰਦ ਸੁਣਾ। ਮੇਰੇ ਕੀ ਦਰਦ ਸੁਣਿਆ ਉਹਨੇ? ਕੋਈ ਦਰਦ ਨਹੀਂ ਸੁਣਿਆ ਮੇਰਾ ਨੇ। ਮੈਂ ਕਿੱਥੇ ਬੈਠੀ ਆ? ਮੇਰਾ ਪੁੱਤ ਹੀਰਾ, ਮੇਰਾ ਸੂਰਮਾ ਪੁੱਤ ਲਟਾ ਕੇ ਸੁੱਟਦਾ। ਮੈਂ ਵੇਖੋ ਅਜੇ ਤੱਕ ਐਸਐਚਓ ਬਾਹਰ ਨਾ ਆਵੇ, ਇਹ ਇਨਸਾਫੀ ਤੁਸੀਂ ਮੈਨੂੰ ਦੱਸ ਦਿਓ ਗਾੜੀ।
ਯਾਨੀ ਕਿ ਤੁਹਾਡੇ ਕਹਿਣ ਦੇ ਭਾਵ ਹੈ ਕਿ ਐਸਐਚਓ ਸਾਹਿਬ ਥਾਣੇ ਦੇ ਅੰਦਰ ਨੇ?
ਹਾਂਜੀ,
ਅੰਦਰ ਹੋਣਗੇ ਜਦੋਂ ਕਿਤੋਂ ਵੀ ਹੁਣ ਸਾਡੇ ਕੋਲ ਪਹੁੰਚਣਾ ਚਾਹੀਦਾ। ਅਸੀਂ ਧੱਕੇ ਖਾਣ ਡਏ। ਮੈਂ ਉਹਦੀ ਮਾਂ ਬੱਚੇ ਛੋਟੇ ਛੋਟੇ ਸੁੱਟ ਕੇ ਘਰ ਆ ਕੇ ਇੱਥੇ ਰੋਣ ਡਈ ਆ। ਘਰ ਮੇਰੇ ਪੁੱਤ ਦਾ ਪਾਠ ਧਰਿਆ। ਮੈਂ ਤੈਨੂੰ ਕੀ ਦੱਸ ਸਕਦੀ ਆ? ਜਾਂ ਰੱਬ ਜਾਣਦਾ ਤੇ ਜਾਂ ਮੈਂ ਜਾਣਦੀ ਆ ਜੋ ਮੇਰੇ ਨਾਲ ਬੀਤੀਆਂ।
ਮਾਤਾ ਜੀ, ਜੇ ਹੁਣ ਮੰਨ ਲਓ ਇੱਥੇ ਪੁਲਿਸ ਮੁਲਾਜ਼ਮ ਨਹੀਂ ਆਉਂਦੇ, ਨਹੀਂ ਤੁਹਾਡੀ ਕੋਈ ਸੁਣਵਾਈ ਹੁੰਦੀ, ਤੇ ਕੀ ਸਾਰੀ ਰਾਤ ਇੱਥੇ ਬੈਠੇ ਰਹੋਗੇ?
ਹਾਂਜੀ,
ਬੈਠੇ ਰਹਾਂਗੇ।
ਤੇ ਬੈਠੇ ਰਵਾਂਗੇ ਜਦੋਂ ਮੇਰੇ ਪੁੱਤ ਦਾ ਮੁੱਲ ਹੀ ਕੋਈ ਨਹੀਂ ਪੈਣਾ। ਵੇਖੋ, ਕੁੱਤੇ ਦਾ ਮੁੱਲ ਪੈ ਜਾਂਦਾ, ਬੰਦੇ ਦਾ ਮੁੱਲ ਕੋਈ ਨਹੀਂ। ਮੇਰਾ ਹੀਰਾ ਪੁੱਤ ਚਲੇ ਗਿਆ, ਉਹਦਾ ਕਿਉਂ ਨਹੀਂ ਮਤਲਬ ਬਾਹਰ ਆ ਕੇ ਗੱਲ ਕਰਨ ਦਾ? ਬੰਦਾ ਸੱਚਾ ਤਾਂ ਗੱਲ ਕਰੇ, ਝੂਠਾ ਕਿਉਂ ਨਹੀਂ ਬੰਦ ਬਾਹਰ ਕਰਦਾ ਕੀ ਗੱਲ?
ਜੋ ਸਾਡਾ ਬੱਚਾ ਵਾ, ਅਸੀਂ ਪਾਲਿਆ ਪਲੋਸਿਆ, ਲੋਰੀਆਂ ਨੂੰ ਤਿਆਰ ਕੀਤਾ, ਅੱਜ ਉਸ ਇਸ ਦੁਨੀਆ ਤੇ ਨਾ ਰਵੇ, ਬਹੁਤ ਦੁਖਦਾਈ ਘਟਨਾ ਵਾ। ਪਰ ਅਸੀਂ ਇਸ ਗੱਲ ਦਾ ਇਨਸਾਫ ਚਾਹੁੰਦੇ ਹਾਂ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ ਜੀ, ਪੱਤਰਕਾਰ ਪਿਸ਼ੌਰਾ ਸਿੰਘ ਪੰਨੂ ਬੇਨਤੀ ਕਰਦਾ ਜੀ, ground report TV news India channel ਤੋਂ।
ਹਾਂਜੀ।
ਪਿੰਡ ਖਾਲੜਾ ਤੋਂ। ਸਰ, ਬੇਨਤੀ ਹੈ ਕਿ ਪਿਛਲੇ ਦਿਨੀ ਇੱਕ ਨੌਜਵਾਨ ਦਾ ਮਰਡਰ ਹੋਇਆ ਸੀਗਾ ਖਾਲੜਾ ਵਿਖੇ, ਜੋ ਪ੍ਰੋਪਰਲੀ ਬਿਲੋਂਗ ਕਰਦਾ ਸੀਗਾ ਖੇਮਕਰਨ ਨੂੰ।
ਹਾਂਜੀ।
ਹਾਂ ਸਰ, ਉਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਨੌਜਵਾਨ ਦਾ ਮਰਡਰ ਹੋਇਆ ਵਾ, ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਜਿਹੜਾ ਆਪਣਾ ਹੈਗਾ ਵਾ ਫਾਇਰ ਆਰਮ ਹੈ ਜਿਹੜਾ, ਉਹ ਜਿਸ ਦੀ ਵਰਤੋਂ ਕੀਤੀ ਗਈ ਹੈ, ਉਹ ਜਿਹੜਾ ਵਾ ਉਹ ਕਿਸੇ ਉੱਥੋਂ ਦੇ ਸਿਆਸੀ ਅਸਰ ਰਸੂਖ ਵਾਲੇ ਵਿਅਕਤੀ ਦਾ ਵਾ, ਉਹਨਾਂ ਬੰਦਿਆਂ ਦਾ ਨਹੀਂ ਆ, ਤੇ ਇਸ ਕਰਕੇ ਉਸ ਬੰਦੇ ਨੂੰ ਜਿਹੜਾ ਵਾ FIR ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾ ਰਿਹਾ ਤੇ ਉਹਨਾਂ ਨੇ ਧਰਨਾ ਵੀ ਦਿੱਤਾ ਸੀ।
ਹਾਂ।
ਇਸ ਸੰਬੰਧੀ ਤੁਹਾਡਾ ਪੱਖ ਜਾਣਨਾ, ਤੁਸੀਂ ਕੀ ਕਹਿਣਾ ਚਾਹੁੰਦੇ ਸਰ?
ਉਹਦੇ 'ਚ ਵੇਖੋ ਵੀਰ, ਇਨਵੈਸਟੀਗੇਸ਼ਨ ਚੱਲਣ ਡਈ ਹੈ ਸਾਡੀ।
ਹਾਂਜੀ।
ਜੋ ਵੀ ਇਨਵੈਸਟੀਗੇਸ਼ਨ, ਜਿਹਦੇ ਵੀ ਖਿਲਾਫ ਸਬੂਤ ਆਉਣਗੇ, ਸਾਰਿਆਂ ਨੂੰ ਦੋਸ਼ੀ ਬਣਾਵਾਂਗੇ, ਠੀਕ ਹੈ?
ਠੀਕ ਹੈ ਸਰ ਜੀ।
ਇਨਵੈਸਟੀਗੇਸ਼ਨ ਪ੍ਰੋਪਰ ਇਹਦੀ ਚੱਲ ਰਹੀ ਹੈ ਸਾਰੇ ਕੇਸ ਦੀ।
ਸਰ, ਹੁਣ ਤੱਕ ਕਿੰਨੇ ਪ੍ਰੋਪਰਲੀ ਬੰਦੇ ਜਿਹੜੇ ਆ ਉਹ ਬਾਈ ਨੇਮ ਨਾਮਜ਼ਦ ਕੀਤੇ ਜਾ?
ਇਹਦੇ 'ਚ ਮੈਂ ਅਜੇ ਕੁਝ ਨਹੀਂ ਦੱਸ ਸਕਦਾ।
ਜੀ।
ਅਜੇ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ, ਤੁਸੀਂ SHO ਨਾਲ ਗੱਲ ਕਰ ਲਓ, SHO investigate ਕਰ ਰਿਹਾ ਕੇਸ ਨੂੰ, SHO ਖਾਲੜਾ।
ਠੀਕ ਹੈ, ਠੀਕ ਹੈ ਸਰ ਜੀ, ਧੰਨਵਾਦ।
ਤਾਜ਼ੀਆਂ ਸੱਚੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇਖਣ ਲਈ ground report TV news India ਨੂੰ ਫੇਸਬੁੱਕ, YouTube ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੋ ਜੀ।